ਲਓ ਗਾਇਸ, ਰਾਸ਼ੀ ਵਾਲੀ।
ਹਾਜੀ ਮਸਤਾਨ ਵਾਲੀ।
ਹਾਂਜੀ ਮਸਤਾਨ, ਗੁੱਡ ਮਾਰਨਿੰਗ ਹੋ ਗਈ ਏ, ਸਿੱਧਾ ਹੀ ਗੁੱਡ ਮਾਰਨਿੰਗ ਹੋਈ ਬਿੱਕੂ ਵੀਰ ਦੇ ਨਾਲ। ਅੱਜ ਮਸਟੈਂਗ ਲੈ ਕੇ ਆਇਆ ਮਸਾਂ ਹੀ। ਮਸਟੈਂਗ ਤਾਂ ਉਹ ਸੀ, ਇਹ ਕੀ ਮਕਲੈਰਨ। ਮਕਲੈਰਨ ਤੇ ਚੱਲਦੇ ਆ। ਦੇਖੋ, ਐਂ ਕਰਕੇ ਬੈਠ ਗਏ, ਕੁਝ ਨਹੀਂ ਕਰਨਾ, ਸਟੈਂਡ ਪਹਿਲਾਂ ਚੱਕਣਾ ਪੈਣਾ। ਇਹ ਗੋ ਟੂ ਰੈਡੀ ਰਹਿੰਦੀ ਏ। ਚਲੋ ਜੀ।
ਸਾਇਲੈਂਟ ਐਗਜ਼ੌਸਟ।
ਸਾਇਲੈਂਟ ਐਗਜ਼ੌਸਟ ਲੱਗਾ ਇਹਦੇ। ਉਦੋਂ ਦੀ ਪਤੰਦਰ ਨੇ ਕੱਢੀ ਨਹੀਂ, ਬਥੇਰੀ ਵਾਰੀ ਕਿਹਾ। ਬ੍ਰੇਕਾਂ ਲੱਗਦੀਆਂ ਨੇ?
ਬ੍ਰੇਕਾਂ ਫੁੱਲ।
ਚੱਲ ਠੀਕ ਹੈ, ਫੋਨ ਫੜ ਲੈ ਫਿਰ। ਲੱਭੂ ਘਰੇ ਏ?
ਪਤਾ ਨਹੀਂ। ਹੋਊਗਾ, ਕਿਉਂਕਿ ਸੰਜੂ ਵੀ ਨਹੀਂ ਗਿਆ ਹਜੇ।
ਇਹ ਗਾਇਸ ਰੁਕਣ ਲੱਗਿਆ ਆਵਾਜ਼ ਕਰਦੀ ਹੈ। ਲਓ ਗਾਇਸ, ਚੈੱਕ ਕਰੋ ਡਿੱਗੀ ਤੁਹਾਨੂੰ। ਐ ਨਹੀਂ, ਇਹ ਮਾੜੀ ਮੋਟੀ ਕਾਲੀ ਕਾਲੀ ਘੋੜੀ ਐ ਨਹੀਂ ਰੱਖੀ ਹੋਈ ਇਹਦੇ ਚ।
ਤੇਰੀ।
ਓ ਤੇਰੀ।
ਅਸਲਾ।
ਅਸਲਾ ਹਮ ਵੀ ਰੱਖਤੇ ਡਾਰਲਿੰਗ। ਕੜਾ ਵੇਖ ਕਿੱਡਾ ਰੱਖਿਆ ਹੋਇਆ ਏ। ਇਹ ਮੌਕੇ ਤੇ ਡਿੱਗੀ ਨਾ ਖੁੱਲੀ ਵੀਰੇ ਫੇਰ।
ਹੈਂ? ਅਗਲੇ ਨੂੰ ਲੋੜ ਪੈ ਜਾਏਗੀ ਫਿਰ।
ਖਾਲੀ ਏ।
ਖਾਲੀ ਏ।
ਵੇਖ ਚਲਾ ਚਲਾ ਕੇ ਕਿਵੇਂ ਦਾ ਹਾਲ ਕੀਤਾ ਪਿਆ। ਐ ਨਾ ਸਮਝਿਆ ਜੇ ਕੱਲਾ ਉਹ ਵੀ ਰੱਖਿਆ ਹੋਇਆ। ਚੱਲਦਾ ਵੀ ਏ। ਪਿਛਲੀ ਦੀਵਾਲੀ ਤੇ ਚੱਲਿਆ ਸੀ, ਅਗਲੀ ਆਉਣ ਵਾਲੀ ਏ।
ਉਹ ਤਾਂ ਵਿਖਾ ਦੇ ਆਈਫੋਨ।
ਉਹ ਵਿਖਾਈ ਓਏ। ਆ ਵੇਖੋ ਗਾਇਸ, ਕਿਹੜਾ ਇਹ? 7 5S।
ਉਹ ਥੱਲੇ ਪਿੱਛੇ ਪਿੱਛੇ
ਓਏ, ਡੈਡ ਨਹੀਂ ਲਿਖਿਆ, ਜਿੰਦੇ ਤੋਂ ਲਿਆ ਹੈ, ਉਹਨੇ ਉਹ ਪਹਿਲਾਂ।
ਉਹ ਆਂਹਦਾ ਵੀ ਇਹ ਡੈਡ ਏ, ਡੈਡ।
Dead quality.
ਠੀਕ ਹੈ, ਬਟਨ ਵੀ ਪੂਰਾ ਨਵਾਂ ਹੀ ਹੈ।
ਡਿੱਗ ਪਿਆ ਸੀ, ਨਿਕਲ ਗਿਆ ਸਾਰਾ ਕੁਝ।
ਇਹ ਫਿਰ ਤੂੰ ਕੱਲਾ ਬੰਦ ਹੀ ਕੇ ਲਈ ਫਿਰਦਾ?
ਹਾਂ। ਇਹ ਬਣਵਾਉਣਾ ਹੈ ਬਸ, ਜਿੱਦਣ ਜੀ ਕਰ ਪਿਆ ਉਦਣ ਹੀ ਬਣਵਾ ਦੇਣਾ।
ਠੀਕ ਹੈ ਜੀ।
ਪਰਾਂ ਫਿਰ ਚਕਾ ਕੇ ਵੇਖੀਂ।
ਚਲੋ।
ਨਹੀਂ ਵੀਰ ਜੀ।
ਸਟੰਟ ਕਰਕੇ ਦਿਖਾਉਣਾ ਤੁਹਾਨੂੰ।
ਨਹੀਂ ਵੀਰ, ਨਹੀਂ। ਨਹੀਂ, ਨਹੀਂ, ਚਕਾਉਣੀ ਤਾਂ ਹੈ ਹੀ ਨਹੀਂ।
ਗਾਇਸ, ਮੈਂ ਤੁਰਨਾ ਹੈ, 12 ਵੱਜ ਚੱਲੇ ਜਾਣ ਦਾ।
ਸਟਾਰਟ ਹੀ ਨਹੀਂ ਹੁੰਦੀ।
ਉਹ ਹੀ ਨਹੀਂ ਹੁੰਦਾ। ਉਹ ਫਿਰ ਤੂੰ ਅਸਲਾ ਕੱਢ ਲਿਆ ਨਾ।
ਵਿੱਚੋਂ ਕੱਟਤਾ ਹੈ ਨਾ।
ਅੱਛਾ। ਮੇਨ ਸਵਿੱਚ ਵੀ ਲਵਾਈ ਫਿਰਦਾ। ਹਾਂ। ਇਹ ਤਾਂ ਫਿਟਿੰਗ ਕਰਾਈ ਫਿਰਦਾ।
51 ਦੀ ਲਈ, 33।
ਓਏ ਗਾਇਸ, ਦੇਖੋ ਮੇਨ ਸਵਿੱਚ।
ਦੱਸੀ ਤਾਂ ਜਾਨਾ ਤੈਨੂੰ।
ਉਹ ਤਾਂ 51 ਦੀ ਲਈ, 33 ਦੀ ਥੋੜੀ ਆ। ਫੇਰ ਕਹਿ ਕੇ ਆਇਆ ਦੱਸ।
ਉਹ ਕੰਮ ਨਹੀਂ ਕਰਨਾ ਜਿਹੜਾ ਤੂੰ ਕਰਦਾ ਪਿਆ, ਖੁੱਲ ਜੇਗੀ ਸਾਰੀ।
ਫਿਰ ਕੀ ਹੋ ਗਿਆ ਯਾਰ, ਵਲੌਗ ਕੰਟੈਂਟ ਬਣ ਜਾਏਗਾ ਯਾਰ ਬਿੱਕੂ, ਤੂੰ ਵਾਇਰਲ ਹੋ ਜਾਂਗੇ।
ਆਪਾਂ ਕਿਹੜਾ ਸਕਾਈ ਮਾਲ ਵੀ ਬਣਾਇਆ ਸੀ, ਇੱਥੋਂ ਆ ਸਾਰਾ ਛਿੱਲਿਆ ਗਿਆ ਸੀ।
ਚਲੋ ਠੀਕ ਹੈ ਜੀ।
ਚੱਲ ਫਿਰ ਮੇਰੇ ਯਾਰ ਨੂੰ ਗੇਮ ਲਾਈ ਉਹਨੂੰ।
ਲਾਉਣੇ ਲਾਉਣੇ ਆ। ਚਲੋ ਠੀਕ ਹੈ ਵੀਰ ਜੀ, ਮੈਨੂੰ ਘਰੇ ਛੱਡ ਦਿਓ ਬਸ। ਠੀਕ ਹੈ।
ਘਰੇ ਹੀ ਛੱਡਣਾ, ਘਰੇ ਹੀ ਛੱਡਣਾ।
ਪਿੱਛੇ ਹੋਇਆ, ਚੱਲ ਚਲਾਵਾਂਗਾ ਤਾਂ ਮੈਂ ਹੀ।
ਉਹ ਆ ਗਿਆ ਭੋਲੂ, ਵਿੱਕੂ ਦੇ ਨਾਲ ਆ ਗਿਆ ਭੋਲੂ।
ਉਹ ਤੁਹਾਡਾ ਹੈ?
ਹਾਂ, ਭੋਲੂ।
ਇਹ ਵੇਖਣ ਆਉਂਦਾ ਮੈਂ ਕਿੱਥੇ ਜਾਣਾ।
ਆਵਾਜ਼ ਮਾਰ ਲਾ।
ਆ ਜਾ।
ਭੋਲੂ ਨੂੰ। ਭੋਲੂ ਨੂੰ ਆਵਾਜ਼ ਮਾਰੀ।
ਭੋਲੂ।
ਆ ਗਿਆ ਭਰਾਵਾ।
ਬਣਾਈ ਜਾਂਦਾ।
ਚਲੋ।
ਚਲੋ ਚਲੋ, ਠੀਕ ਹੈ ਜੀ।
ਕਿੱਥੇ ਚੱਲੇ ਆਂ?
ਫਿਰ ਮਿਲਾਂਗੇ।
ਚੰਗਾ ਫਿਰ, ਚੱਲ ਜੀਂ ਸਵੇਰੇ ਜਿੱਥੇ ਜਾਣਾ ਈ।
ਸਵੇਰੇ ਸਵੇਰੇ ਨਹੀਂ ਵੀਰੇ, ਹੁਣ ਪੱਠੇ ਪੁੱਠੇ ਲਾ ਲਏ ਨੇ। ਹੁਣ ਮੈਨੂੰ ਚੰਡੀਗੜ੍ਹ ਦੀ ਯਾਦ ਆ ਰਹੀ ਹੈ।
ਓਕੇ ਵੀਰ ਜੀ।
ਓਕੇ ਜੀ।
ਚੱਲ ਚੰਗਾ, ਆ ਲੈ।
ਠੀਕ ਹੈ ਜੀ। ਕਾਹਦੇ ਵਾਲੇ?
ਆ ਬਾਬਾ ਆਪੂ ਕੱਟਣੇ ਆ।
ਕਾਹਦੇ ਵਾਲੇ?
ਆ ਜਿਹੜੇ।
ਉਹ ਇਹਦੇ ਨਾਲ ਢਿੱਲੇ ਹੀ ਸਹੀ ਰਹਿੰਦੇ ਨੇ।
ਆ ਰਹਿੰਦੇ ਸਹੀ।
ਪਾਲਿਸ਼ ਮਾਰਤੀ। ਠੀਕ ਹੈ। ਲਓ ਜੀ, ਚਮਕਾ ਦਿੱਤਾ ਹੈ ਪੂਰਾ। ਵੇ ਵੇ।
ਲੈ ਆ ਕੋਲ।
ਇਹ ਕੀ ਕਰਨਾ ਉੱਥੇ?
ਮਨੀ ਨੂੰ ਦੇ ਦੀ।
ਲੋ ਗਾਇਸ, ਪਾਲਿਸ਼ ਪੁਲਿਸ਼ ਵੱਜ ਗਈ।
ਕੀ ਨਹੀਂ ਵੱਜਦਾ?
ਪਾਲਿਸ਼ ਵੱਜ ਗਈ, ਮੈਂ ਕਿਹਾ। ਚੈਨ ਟੈਂਟ ਕਰਾਉਣੇ ਜਾਂਦੇ। ਠੀਕ ਹੈ ਗਾਇਸ, ਚੱਲਦੇ ਆ, bye bye. Bye bye. Vlog ਬਣਾ ਲੈ। ਠੀਕ ਹੈ ਬਾਪੂ, ਬਾਏ ਬਾਏ। ਫਿਰ ਮਾਰਾਂਗੇ ਗੇੜਾ ਜਲਦੀ। ਓਕੇ, ਚਲੋ ਜੀ, ਤਿਆਰੀ ਸ਼ਿਆਰੀ ਹੋ ਗਈ ਏ, ਬੈਗ ਬੰਨ੍ਹ ਲਿਆ, ਲਿਸ਼ਕਦੀ ਪਈ ਪੂਰੀ ਲਾਲੀ। ਬਾਏ ਬਾਏ ਫਿਰ। ਠੀਕ। ਲਓ ਜੀ, ਟੈਂਕੀ ਸਿੱਧੀ ਫੁੱਲ ਕਰਾ ਕੇ ਤੇ ਆਪਾਂ ਚੱਲਦੇ ਆਂ। ਬਠਿੰਡਾ ਚੌਂਕ ਚ ਆ ਗਏ ਆਂ ਮਲੋਟ ਦੇ। ਕਰ ਦੋ ਜੀ, ਪੂਰਾ ਚੱਕ ਦਿਓ। ਚਲੋ ਜੀ, ਟਾਈਮ ਹੋ ਗਿਆ 12:36। ਫੁਰ ਲੇਟ ਹੋ ਗਏ ਜੀ ਕਾਫੀ। ਬੱਬੂ ਉਹਨਾਂ ਨੂੰ ਪੁੱਛਦੇ ਆ, ਜੇ ਪੇਪਰ ਹੋ ਗਿਆ ਤਾਂ ਮਿਲ ਕੇ ਉਹਨਾਂ ਨੂੰ ਚੱਲਦੇ ਆ ਸਿੱਧਾ ਨਾ। ਜੇ ਲੰਘ ਗਏ ਹੋਏ ਤਾਂ ਫਿਰ ਆਪਾਂ ਸਿੱਧਾ ਹੀ ਲੰਘ ਜਾਂਗੇ। ਚੱਕਦੀ, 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 ਚੱਕਦੀ। ਲਓ ਜੀ, ਟੈਂਕੀ ਫੁੱਲ ਕਰਾ ਕੇ ਹੁਣ ਆਪਾਂ ਹਾਈਵੇ ਤੇ ਖੜੇ ਆ, ਹੁਣ ਚੱਲਾਂਗੇ। 12:45 ਮਿੰਟ ਹੋਏ ਆ ਤੇ ਜਿਹੜਾ ਉਦੋਂ ਆਪਾਂ ਟ੍ਰਿਪ ਜ਼ੀਰੋ ਕੀਤੀ ਸੀ, 4300, 430 ਕਿਲੋਮੀਟਰ ਚੱਲਿਆ। ਹੁਣ ਦੁਬਾਰਾ ਕਰਦੇ ਆ, ਜ਼ੀਰੋ ਹੋ ਗਈ, ਹੁਣ ਦੇਖਦੇ ਆ ਕਿੰਨਾ ਚੱਲਦਾ। ਇੱਕ ਟੈਂਕੀ ਉਦੋਂ 1500 ਦੇ ਤੇਲ ਨਾਲ ਚੱਲਿਆ 430 ਆ, ਐਵਰੇਜ ਦਾ ਹਿਸਾਬ ਲਾ ਲਿਓ ਮੋਟੀ ਮੋਟੀ। ਹੁਣ ਚੱਲਦੇ ਆ ਆਪਾਂ। ਲਓ ਗਾਇਸ, ਚੈੱਕ ਕਰੋ ਫੋਨ ਦੀ ਪਰਸੈਂਟੇਜ 12%। ਤੇ ਸ਼ਾਇਦ ਮੈਂ ਤੁਹਾਨੂੰ ਜਦੋਂ ਟਾਈਮ ਵਿਖਾਇਆ ਸੀ ਨਾ, ਉਦੋਂ ਨੋਟ ਕਰ ਲਿਓ। ਮੈਂ ਘਰੋਂ 60-70 ਦੇ ਲਾਗੇ ਕਰਕੇ ਤੁਰਿਆ ਸੀ ਇਹਨੂੰ, ਤੇ ਹਾਲੇ ਭੁੱਚੋ ਮੰਡੀ ਪਹੁੰਚੇ, 12% ਰਹਿ ਗਏ ਤੇ ਸਿਰਫ ਗਾਣੇ ਚੱਲਦੇ ਪਏ ਸੀ। ਚਲੋ, ਮੈਨੂੰ ਲੱਗਦਾ ਸਿਮ ਕੱਢ ਕੇ ਦੂਜੇ 'ਚ ਪਾਉਣੀ ਪੈਣੀ। ਕਰਦੇ ਆ, ਭੁੱਚੋ ਮੰਡੀ ਆਏ ਆ। ਹਾਲੇ ਵੈਸੇ ਭੁੱਖ ਤਾਂ ਨਹੀਂ ਲੱਗੀ, ਪਰ ਮੈਂ ਕਿਹਾ ਇੱਕ ਅੱਧੀ ਵੀਡੀਓ ਬਣਾ ਲਈਏ ਮੋਟਰਸਾਈਕਲ ਦੀ। ਪਰ ਫਿਰ ਮੈਂ ਇਹੀ ਸੋਚ ਲਿਆ ਵੀ ਨਾਲ ਬੈਗ ਵੀ ਬੰਨ੍ਹਿਆ ਹੋਇਆ, ਬੈਗ ਖੋਲਾਂਗੇ ਫਿਰ ਬੰਨਾਂਗੇ, ਕੰਮ ਔਖਾ ਹੋ ਜਾਊਗਾ। ਥੋੜ੍ਹਾ ਜਿਹਾ ਮੋਟਰਸਾਈਕਲ ਨੂੰ ਸਾਹ ਦਵਾ ਕੇ ਫਿਰ ਚੱਲਦੇ ਆ। ਪਾਲਿਸ਼ ਪੁਲਿਸ਼ ਮਾਰ ਕੇ ਤੁਰੇ ਸੀ, ਪਰ ਗਾਈਜ਼ ਰੋਡ ਦੇ ਉੱਤੇ ਤਾਂ ਫਿਰ ਮਿੱਟੀ ਪੈਂਦੀ ਹੈ ਦੇਖੋ, ਤੇ ਜਦੋਂ ਪਾਲਿਸ਼ ਵੱਜੀ ਹੋਵੇ ਉਦੋਂ ਹੋਰ ਜ਼ਿਆਦਾ ਪੈਂਦੀ ਹੈ। ਬਟ ਕੋਈ ਬਾਤ ਨਹੀਂ, ਥੋੜ੍ਹਾ ਜਿਹਾ ਰੈਸਟ ਲੈ ਕੇ ਫਿਰ ਚੱਲਦੇ ਆ। ਲੋ ਗਾਇਜ਼, ਇੱਥੇ ਖੜਿਆ ਖੜਿਆ ਨਾ, ਜਿੱਦਾਂ ਆਹ ਵਾਈਟ ਬੋਰਡ ਹੈ ਨਾ, ਇਹਦੇ ਉੱਤੇ ਉਹ ਜਿੱਦਾਂ ਲਿਖਿਆ ਹੋਇਆ ਵੀ ਈਵੀ ਚਾਰਜਰ ਹੈ, ਇੱਦਾਂ ਪਰੇ ਬੰਦਾ ਸੀਗਾ ਇੱਕ ਆਇਆ ਮੇਰੇ ਕੋਲੇ, ਉਹਦਾ ਪੋਸਟਰ ਜਿਹਾ ਚਿਪਕਿਆ ਸੀਗਾ ਗੂੰਦ ਨਾਲ, ਕਹਿੰਦਾ "भैया ये पकड़ना।" ਮੈਂ ਕਿਹਾ ਲੈ, ਇਹਨੂੰ ਇੱਦਾਂ ਲੱਗਦਾ ਜਿਵੇਂ ਮੈਂ ਹਿੰਦੀ ਜਾਂ ਜੇ ਇੱਦਾਂ ਦੂਸਰੀ ਉਦੋਂ ਹੁੰਦਾ ਨਾ ਪੰਜਾਬੀ ਨਹੀਂ ਗਾ, ਵੀ ਹੈਲਮਟ ਪਾਇਆ ਬਸ ਇਹੀ ਹੈ, ਬਸ ਵੀ ਆਪਣਾ ਇਹ ਨਹੀਂ ਪਤਾ ਲੱਗਦਾ ਵੀ ਆਪਾਂ ਪੰਜਾਬੀ ਆ। ਹੁਣ ਆਪਾਂ ਚੱਲਦੇ ਹਾਂ, ਕਾਫੀ ਟਾਈਮ ਹੋ ਗਿਆ, ਜ਼ਿਆਦਾ ਟਾਈਮ ਖਰਾਬ ਕੀਤੇ ਬਿਨਾਂ ਚੱਲਦੇ ਆ। ਇੱਥੇ ਵੀ ਪੁਲਿਸ ਵਾਲੇ ਥਾਂ ਥਾਂ ਤੇ ਆ। ਆ ਗਿਆ, ਆ ਗਿਆ, ਆ ਗਿਆ।
ਲਓ ਜੀ, ਥੋੜਾ ਜਿਹਾ ਅੱਗੇ ਆਏ ਸੀ ਹਲੇ ਆਪਾਂ ਤੁਰ ਕੇ, ਤੇ ਸੀਸਾ ਆਹ ਵਾਲਾ ਢਿੱਲਾ ਹੋ ਗਿਆ ਅੱਜ। ਇਹ ਪਤਾ ਨਹੀਂ ਕਿਉਂ ਢਿੱਲੇ ਹੋਈ ਜਾਂਦੇ ਆ, ਹਵਾ ਹੁਵਾ ਜਾਂ ਤਾਂ ਘੱਟ ਹੋ ਗਈ, ਹਵਾ ਵੀ ਚੈੱਕ ਕਰਾਉਣੇ ਆ। ਤੇ ਆਹ ਸੀਸਾ ਅੰਕਲ ਨੂੰ ਪੁੱਛਿਆ ਸੀ, ਅੰਕਲਾਂ ਦੇ ਨਹੀਂ, ਮੈਨੂੰ ਤਾਂ ਨਹੀਂ ਇੰਨਾ ਆਈਡੀਆ, ਤੇ ਮੈਂ ਆਹ ਨਾਲ ਹੀ ਰੱਖੀ ਹੋਈ ਸੀ, ਆਪਾਂ ਆਪ ਹੀ ਟਾਈਟ ਕਰ ਲੈਣੀ ਹੈ। ਇਹਨੂੰ ਖੋਲ ਕੇ ਇਹਦੇ ਅੰਦਰ ਨਟ ਹੈ, ਬਸ ਸੀਸਾ ਟਾਈਟ ਕਰਦੇ ਆ। ਬਾਈ ਆਪਾਂ ਫੋਨ ਵੀ ਨਾਲ ਚਾਰਜ ਲਾ ਲਿਆ ਸੀ। ਬਾਈ ਹੋਇਆ, 2:03 ਹੋ ਗਏ, ਹੁਣ ਆਪਾਂ ਚੱਲਦੇ ਆ। ਬਾਈ ਇਦਾਂ ਹੀ ਕਿਤੇ ਇੱਕ ਜਗ੍ਹਾ ਤੇ ਹੋਰ ਰੁਕੇ ਤਾਂ ਉੱਥੋਂ ਆਪਾਂ ਕਰਾ ਲਾਂਗੇ ਫਿਰ ਦੁਬਾਰਾ ਨਾ। ਇਹਦੇ ਰਾਸਤੇ 'ਚ ਲੰਗਰ ਲੱਗਾ ਸੀ, ਮੈਂ ਕਿਹਾ ਛਕ ਕੇ ਚੱਲੀਏ। ਲਓ ਜੀ, ਪ੍ਰਸ਼ਾਦਾ ਛਕ ਲਿਆ। ਕੀ ਹੋ ਗਿਆ ਸਿੰਘ? ਕੀ ਹੋ ਗਿਆ? ਕੀ ਦੇਖਦੇ ਸੀ? ਹੈ? ਹੈ? ਵਧੀਆ। ਚੱਲ। ਲਓ ਗਾਇਸ, ਆਪਾਂ ਜਾਂਦੇ ਪਏ ਸੀ, ਰਾਸਤੇ 'ਚ ਮੁੰਡੇ ਮਿਲੇ ਬਠਿੰਡੇ ਦੇ ਲੰਗਰ ਤੇ। ਇਹ ਮੁੰਡੇ ਆਪਾਂ ਨੂੰ ਮਿਲੇ, ਇਹ ਪਹਿਲਾਂ ਇਹ ਵੀ ਹਿੰਦੀ 'ਚ ਗੱਲ ਕਰਦੇ ਸੀ, ਮੈਨੂੰ ਲੱਗਦਾ ਪੱਗ ਬੰਨਣੀ ਪੈਣੀ ਇਸੇ ਕਰਕੇ, ਤਾਂ ਕਰਕੇ ਮੈਂ ਕਿਹਾ ਚੱਲ ਕੋਈ ਨਹੀਂ ਯਾਰ, ਇਹਨਾਂ ਵਲੌਗ ਦਾ ਪੁੱਛਦੇ ਸੀ, ਮੈਂ ਕਿਹਾ ਚੱਲ ਵਿਖਾ ਦਿੰਦੇ ਆ ਵਲੌਗ ਚੈਨਲ ਵੀ ਤੁਹਾਨੂੰ। ਲੋ ਗਾਇਸ, ਹੁਣ ਆਪਾਂ ਆ ਗਏ ਮੋਟੋ ਵਲੌਗਿੰਗ ਵਾਲੇ ਸੈਟਅਪ ਤੇ। ਦੇਖੋ ਗਾਇਸ, ਕਿੰਨੀ ਘੈਂਟ ਨਹੀਂ ਜਾਂਦੇ। ਗਾਇਸ, ਚੈੱਕ ਕਰੋ, ਵਿਊ ਬਹੁਤ ਵਧੀਆ ਹੈ। ਜ਼ਿਆਦਾ ਬੋਲਿਆ ਨਹੀਂ ਜਾਣਾ ਕਿਉਂਕਿ ਆਪਣੇ ਕੋਲ ਮਾਈਕ ਨਹੀਂ ਹੈਗਾ। ਚੈੱਕ ਕਰੋ, ਨਜ਼ਾਰੇ ਲਓ। ਲਓ ਗਾਇਸ, ਅੱਗੇ ਟ੍ਰੈਫਿਕ ਲੱਗਾ ਹੋਇਆ ਮੇਨ ਰੋਡ ਤੇ, ਲੰਗਰ ਲੱਗਾ ਹੋਇਆ ਬਹੁਤ ਤਕੜਾ, ਪਰ ਟ੍ਰੈਫਿਕ ਲੱਗਾ ਹੋਇਆ। ਹੋ ਗਿਆ, ਹੋ ਗਿਆ, ਸੋਲੂਸ਼ਨ ਹੋ ਗਿਆ।
ਛਕਣਾ ਹੈ, ਪੰਡਾਲ 'ਚ ਬਹਿ ਕੇ ਛਕੋ। ਮਿੱਸੇ ਪ੍ਰਸ਼ਾਦਿਆਂ ਦਾ ਲੰਗਰ ਰੋਡ ਤੇ ਚੱਲ ਰਿਹਾ ਜੀ। ਫਤਿਹਗੜ੍ਹ ਸਾਹਿਬ ਜਾਣ ਵਾਲੇ ਮੋਟਰਸਾਈਕਲਾਂ ਨੂੰ ਬੇਨਤੀ ਹੈ ਵੀ ਆਪਦੀ ਸਚਾਈ ਨਾਲ ਆ ਜਾਓ, ਕੋਈ ਗੱਲ ਨੀ, ਸਾਨੂੰ ਦੇਖਦਾ ਬਹੁਤ ਬਹੁਤ। ਸਾਈਡ ਤੇ ਲਾ ਕੇ ਪ੍ਰਸ਼ਾਦਾ ਛਕ ਲਓ, ਅੱਗੇ ਜਗ੍ਹਾ ਹੈਗੀ ਹੈ। ਪੰਡਾਲ 'ਚ ਪ੍ਰਸ਼ਾਦਾ ਛਕ ਲਓ, ਮਗਰ ਕੋਈ ਚੱਕਰ ਨਹੀਂ ਤੁਹਾਡੇ ਵਾਸਤੇ। ਇਹ ਫਤਿਹਗੜ੍ਹ ਸਾਹਿਬ ਜਾਣ ਵਾਲੇ ਆਪਾਂ ਤੁਹਾਨੂੰ ਕਹਿਣਾ ਵੀ ਲੰਗਰ ਹੀ ਚਲਾਉਣਾ ਜੀ, ਕਿਉਂਕਿ ਆਪਾਂ ਨੂੰ ਬੀਬੀਆਂ ਦਾ ਵੀ ਉਧਰੋਂ ਹਿਸਾਬ ਲਗਾਉਣਾ ਪੈਂਦਾ ਹੈ, ਕਿਉਂਕਿ ਸੰਗਤ ਪੰਡਾਲ 'ਚ ਬਹੁਤ ਆਪਣੇ ਕੋਲ। ਬਾਬੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜ਼ਰੂਰੀ ਹੈ। ਇੱਧਰ ਆਪਾਂ ਖੀਰ ਦਾ ਲੰਗਰ ਚਲਾਓ ਲਗਾਤਾਰ।
ਫੁੱਲ 4-5 ਹਜ਼ਾਰ ਦੀ ਹੁੰਦੀ ਆ ਨਾ। ਕੀ ਸਰਵਿਸ?
ਨਾ ਨਾ, ਤੇਲ ਕਿੰਨੇ ਦੀ ਫੁੱਲ ਹੁੰਦੀ ਆ?
1300, 1300।
1300 ਦੀ?
ਹਾਂ ਹਾਂ ਹਾਂ। ਐਵਰੇਜ ਇਹਦਾ ਭਜਾਉਣੇ ਆ ਤਾਂ 20 22 ਦੀ ਐ, ਆਰਾਮ ਨਾਲ ਚਲਾਵਾਂਗੇ ਤਾਂ 30 ਦੀ ਵੀ ਦੇ ਜਾਂਦਾ।
ਉਹੀ ਹੈ, ਉਹਦਾ ਆਪਦੇ ਸਿਰ ਤੇ ਹੈ ਕਿੰਨੇ ਦੀ ਐਵਰੇਜ ਕੱਢਣੀ ਹੈ।
ਹਾਂ।
ਕੋਈ ਵੀ ਵਹੀਕਲ ਆ ਜਾਣਾ, ਆਪਦੇ ਸਿਰ ਤੇ ਐਵਰੇਜ ਕਿੰਨੀ ਕੱਢਣੀ ਹੈ।
ਲਓ ਜੀ ਸੱਜਣੋ, ਮੌਸਮ ਵੇਖੋ ਤੁਸੀਂ, ਸ਼ਾਮ ਦਾ ਹੋ ਗਿਆ, ਟਾਈਮ ਹੋ ਗਿਆ ਘੱਟੋ ਘੱਟ, ਘੱਟੋ ਘੱਟ ਨਹੀਂ ਵਾਹਵਾ ਹੀ ਇਹ ਟਾਈਮ ਹੋ ਗਿਆ, ਤੁਸੀਂ ਚੈੱਕ ਕਰੋ 5:18। ਬੱਲੇ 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 ਬੱਲੇ, 5:18 ਹੋ ਗਏ ਨੇ ਗਾਇਜ਼। ਉਹ ਜਿਹੜੇ ਯਾਰ ਬੇਲੀ ਆਪਾਂ ਨੂੰ ਮਿਲੇ ਸੀ ਰਾਹ 'ਚ, ਤਾਂ ਉਹਨਾਂ ਦਾ ਮਤਲਬ ਕਿ ਮੰਨ ਕੇ ਚਲੋ ਕੋਈ ਅੱਗੇ ਪਿੱਛੇ, ਜਿਵੇਂ ਅਸੀਂ ਵੀ ਜਦੋਂ ਮੇਲੇ ਤੇ ਜਾਂਦੇ ਹੁੰਦੇ ਆ, ਕਈ ਮੁੰਡੇ ਅੱਗੇ ਰਹਿ ਜਾਂਦੇ, ਕਈ ਪਿੱਛੇ, ਨਾਲ ਰਲਾ ਕੇ ਚੱਲਣਾ ਪੈਂਦਾ, ਮੰਨਦੇ ਆ। ਤਾਂ ਕਰਕੇ ਉਹਨਾਂ ਦੀ ਸਪੀਡ ਥੋੜੀ ਸਲੋ ਸੀ ਤੇ ਮੈਂ ਕਿਹਾ ਚੱਲ ਆਪਾਂ ਛੇਤੀ ਪਹੁੰਚ ਰਹੇ ਹਨੇਰੇ ਤੋਂ ਪਹਿਲਾਂ ਪਹਿਲਾਂ। 5:18 ਤਾਂ ਇੱਥੇ ਹੀ ਹੋ ਗਏ ਨਾ। ਮੇਰਾ ਇਰਾਦਾ ਸੀ 5 ਵਜੇ ਉੱਥੇ ਪਹੁੰਚਣ ਦਾ, ਤਾਂ ਕਰਕੇ ਮੈਂ ਉਹਨਾਂ ਨਾਲ ਅਲੱਗ ਹੋ ਗਿਆ ਸੀ ਪਟਿਆਲੇ ਤੋਂ ਪਹਿਲੇ। ਹੁਣ ਆਪਾਂ ਪਟਿਆਲਾ ਲੰਘ ਗਏ ਆ, ਰਾਜਪੁਰਾ ਵੀ ਲੰਘ ਗਏ ਆ, ਬਨੂੜ ਪਹੁੰਚਣ ਵਾਲੇ ਆ। ਫੋਨ ਆਪਣਾ ਬੰਦ ਹੋ ਗਿਆ ਸੀ ਪਟਿਆਲਾ, ਉੱਥੇ ਰਾਜਪੁਰੇ ਆਪਾਂ ਕੀਤਾ ਸੀ ਐਕਸਚੇਂਜ, ਸਿਮ ਕੱਢ ਕੇ ਇਹਦੇ ਚ ਪਾ ਲਈ, ਮੰਮਾ ਨੂੰ ਕਾਲ ਕੀਤਾ, ਉਹ ਦੀਦੀ ਨੂੰ ਦੱਸ ਦੇਣਗੇ। ਬਸ ਹੁਣ ਆਪਣਾ ਥੋੜਾ ਹੀ ਸਫ਼ਰ ਰਹਿ ਗਿਆ, ਜ਼ਿਆਦਾ ਨਹੀਂ, ਇੱਥੋਂ 35-40 ਕਿਲੋਮੀਟਰ ਰਹਿ ਗਿਆ ਬਸ। ਖਿੱਚ ਕੇ ਲੈ ਚੱਲਦੇ ਆ, ਜਾ ਕੇ ਫਿਰ ਦੇਖਦੇ ਆ, ਠੀਕ ਹੈ। ਰੁਕੇ ਕਿਤੇ ਨਹੀਂ ਆਪਾਂ, ਕਿਉਂਕਿ ਲੰਗਰ ਛਕ ਲਿਆ ਸੀ ਇੱਥੇ, ਲੰਗਰ ਛਕਿਆ ਸੀ ਆਪਾਂ, ਲੰਗਰ ਬਹੁਤ ਲੱਗੇ ਹੋਏ ਆ। ਲਓ ਗਾਇਜ਼, ਇੱਥੋਂ ਆਪਾਂ ਹਾਈਵੇ ਛੱਡ ਕੇ ਹੁਣ ਇੱਥੋਂ ਬਨੂੜ ਤੋਂ ਐ ਨੂੰ ਹੋ ਜਾਣਾ ਖਰੜ ਵੱਲ। ਆ ਤੁਸੀਂ ਹੁਣ ਆਪਾਂ, ਮੈਂ ਰੁਕਿਆ ਸੀ ਵਾਈਜ਼ਰ ਸਾਫ਼ ਕਰਨ ਵਾਸਤੇ। ਮੱਛਰ ਤੁਸੀਂ ਦੇਖਦੇ ਪਏ ਹੋਵੋਗੇ, ਇੱਥੇ ਵੀ ਲੱਗੇ ਹੋਏ ਆ, ਅੰਦਰ ਵੀ ਲੱਗੇ ਆ, ਜੰਮੇ ਨਾ। ਇਹ ਜਿੱਦਾਂ ਹਵਾ 'ਚ ਮੱਛਰ ਵੱਜਦੇ ਨਾ ਤਾਂ ਉਹ ਚਿਪ ਜਾਂਦੇ ਆ, ਇਸੇ ਕਰਕੇ ਬਚਾਅ ਰਹਿੰਦਾ। ਆ ਦੇਖੋ ਅੱਗੇ ਵੀ ਆ ਆਪਾਂ ਵਾਸ਼ ਕਰਕੇ ਸਾਰਾ ਤੁਰੇ ਸੀ। ਕਈ ਮੇਰੇ ਯਾਰ ਮਿੱਤਰਾਂ ਦੇ ਨੇ ਕਿ ਬਿੱਠਾਂ ਵੱਜੀਆਂ ਸੀ, ਬਿੱਠਾਂ ਵੱਜੀਆਂ ਸੀ, ਤਾਂ ਤੁਸੀਂ ਦੇਖ ਲਓ ਵੀ ਇਹ ਬਿੱਠਾਂ ਨਹੀਂ ਗੀਆਂ। ਆ ਦੇਖੋ, ਆ ਸਾਰਾ ਮੱਛਰ ਇਹ ਹਾਲੇ ਚਿਪਿਆ ਹੋਇਆ ਨਾਲ, ਚੈੱਕ ਕਰੋ। ਹਾਲੇ ਹੋਰ ਅੱਗੇ ਹਨੇਰਾ ਹੋ ਜਾਣਾ, ਧੁੰਦ, ਸ਼ੁਕਰ ਕਰੋ ਧੁੰਦ ਨਹੀਂ ਹੈਗੀ, ਬਾਕੀ ਅੱਗੇ ਜਾ ਕੇ ਕੋਈ ਪਤਾ ਨਹੀਂ। ਤਾਂ ਹੁਣ ਆਪਾਂ ਸੀਸਾ ਕਰਦੇ ਆ ਸਾਫ਼ ਤੇ ਚੱਲਦੇ ਆ। ਉਹ ਕਿੱਧਰ ਜਾਣਾ ਆ? ਉਹ ਚਲੋ ਠੀਕ ਹੈ ਜੀ। ਲਓ ਬਾਈ, ਚੈੱਕ ਕਰੋ, ਪਾਣੀ ਆਪਾਂ ਘਰੋਂ ਲੈ ਕੇ ਆਏ ਸੀ, ਸੀਸਾ ਕਰ ਲਿਆ, ਓਕੇ ਰਿਪੋਰਟ। ਆਪਾਂ ਵੀ ਥੋੜਾ ਜਿਹਾ ਪਾਣੀ ਪੀਂਦੇ ਆ ਤੇ ਖਿੱਚਦੇ ਆ ਕੰਮ ਨੂੰ। ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਪਹੁੰਚਿਆ ਤਾਂ ਨਹੀਂ ਜਾਣਾ, ਆਪਾਂ ਟਰਾਈ ਕਰਦੇ ਆ। ਚੈੱਕ ਕਰੋ ਗਾਇਜ਼, ਬੋਤਲ ਨੂੰ ਵੀ ਲੌਕ ਲਾ ਲਈਦਾ, ਇਹ ਕੀਤਾ। ਚੈੱਕ ਹੋਈ, ਓਕੇ ਰਿਪੋਰਟ। ਪੈਕਿੰਗ ਤਾਂ ਸੈੱਟ ਹੋ ਜਾਂਦੀ ਹੈ, ਪਰ ਬੈਗ ਆਪਾਂ ਹੁਣ ਚੇਂਜ ਕਰਾਂਗੇ, ਰਾਈਡਿੰਗ ਵਾਲਾ ਲੈ ਕੇ ਆਵਾਂਗੇ। ਵੈਸੇ ਹਿੱਲਿਆ ਨਹੀਂ, ਜਿਵੇਂ ਬੰਨਿਆ ਸੀ ਉਵੇਂ ਹੀ ਓਕੇ ਰਿਪੋਰਟ ਆ। ਦੇਖੋ ਪੂਰਾ ਐਨ ਲੁੱਕ 'ਚ।
ਠੀਕ ਹੈ, ਚਲੋ ਜੀ ਫਿਰ।
ਗਾਇਜ਼, ਮੁੰਡਾ ਪਹੁੰਚ ਗਿਆ, ਪਰ ਤੁਸੀਂ ਚੈੱਕ ਕਰੋ ਇਹਨੂੰ। ਮੈਂ ਕਿਹਾ ਵੇਖ ਕਿੰਨੀ ਮਿੱਟੀ, ਵੇਖ ਕਿੰਨੀ ਤੇਰੇ ਤੇ, ਏਦਾਂ ਨਹੀਂ, ਸ਼ੋਲਡਰਸ ਤੇ ਦੇਖ ਕਿੰਨੀ ਆ ਦੇ।
ਉਹ ਉਂਝ ਉਹ ਨਾ ਆਹ ਜਿਹੜਾ ਤੈਨੂੰ ਪਤਾ ਹੈ ਬਨੂੜ ਵਾਲਾ ਰਾਹ, ਇੱਕ ਆਹ ਲਾਂਡਰਾ ਰੋਡ ਥਾਣੀ ਆਇਆ ਤੇ ਉਸ ਨੂੰ ਪੱਟਿਆ ਪਿਆ।
ਹਾਂ, ਓਕੇ, ਉਧਰ ਦੀ ਕਿਉਂ ਆਇਆ?
ਹੋਰ ਕਿੱਧਰ ਦੀ ਆਉਂਦਾ? ਇੱਧਰ ਦੀ ਆਈਦਾ, ਹੋਰ ਕਿੱਧਰ ਦੀ ਆਈਦਾ?
ਅੱਛਾ, ਲਾਂਡਰਾ ਉਹ ਜਿਹੜਾ ਉਹ ਪੱਟਿਆ ਹੋਇਆ, ਠੀਕ ਹੈ। ਉਹ ਜਦੋਂ ਦਾ ਮੀਂਹ ਆਇਆ। ਗਾਇਜ਼, ਹੈਲੋ, ਕੀ ਹਾਲ ਚਾਲ ਤੁਹਾਡੇ? ਪਹੁੰਚ ਗਿਆ ਫਾਈਨਲੀ ਸਾਡੇ ਕੋਲ। ਹੁਣ ਖੁੱਲੇਗਾ ਬੈਗ ਬੂਗ ਜਿਹਾ ਬੜਾ ਲੈ ਕੇ ਤਾਂ ਛੋਟਾ ਹੀ ਗਿਆ ਸੀ, ਭਰ ਕੇ ਲੈ ਆਇਆ।
ਤੁਹਾਡੇ ਹੀ ਨੇ ਵਿੱਚ।
ਚਲੋ ਠੀਕ ਹੈ ਗਾਇਜ਼, ਫਿਰ ਮਿਲਦੇ ਹਾਂ।
ਆ ਲੱਗਦਾ ਜਿਵੇਂ ਸਿਰ ਹੀ ਲਾ ਕੇ ਰੱਖ ਲਿਆ ਹੋਵੇ।
ਇਹ ਤਾਂ ਕੋਈ ਹੈਵੀ ਵਾਵਾ ਹੈ ਤਾਂ। ਕਿਵੇਂ ਦਾ ਐਕਸਪੀਰੀਅੰਸ ਹੈਲਮਟ ਦਾ? ਘੈਂਟ। This is heavy, guys. ਆ ਇਹ ਜਿਹੜਾ ਤੁਸੀਂ ਵੇਖ ਰਹੇ ਹੋ ਮੇਰੇ ਹੱਥ 'ਚ ਪਾਇਆ ਹੋਇਆ, ਇਹ ਜ਼ੀਨਤ ਹੁਣੀ ਕੱਲ ਗਈਆਂ ਸੀਗੀਆਂ। ਵੇਟ, ਰੁਕੋ, ਮੈਂ ਦੱਸਦੀ ਤੁਹਾਨੂੰ। ਹੈਲਮਟ ਰੱਖਦਾ ਇਹਦਾ ਫਿਲਹਾਲ। बताती हूँ, अभी बताती हूँ। ਹਾਂਜੀ ਗਾਇਸ, ਕੱਲ ਜ਼ੀਨਤ ਦੀਦੀ, ਭਾਜੀ ਤੇ ਉਹਨਾਂ ਦੇ ਸਾਸੂ ਮਾਂ, ਮਤਲਬ ਕਿ ਮਾਸੜ ਜੀ, ਮਾਸੀ ਜੀ, ਇਹ ਸਾਰੇ ਜਣੇ ਗਏ ਹੋਏ ਸੀ ਸਰਹੰਦ ਮੱਥਾ ਟੇਕਣ ਵਾਸਤੇ। ਮੈਂ ਨਹੀਂ ਗਈ ਕਿਉਂਕਿ ਮੈਨੂੰ ਸਿਰਫ ਵੀਰੇ ਦੀ ਵੇਟ ਸੀ ਕਿ ਵੀਰਾ ਆਏਗਾ ਤੇ ਫਿਰ ਅਸੀਂ ਦੋਨੋਂ ਜਣੇ ਭੈਣ ਭਰਾ ਜ਼ੂਮ ਬਾਈਕ ਤੇ ਜਾਵਾਂਗੇ। ਤਾਂ ਹੁਣ ਅਸੀਂ ਜਾਵਾਂਗੇ ਸ਼ਾਇਦ ਕੱਲ ਜਾਂ ਪਰਸੋਂ, ਤੇ ਫਿਰ ਉੱਥੇ ਜ਼ੀਨਤ ਮੇਰੇ ਵਾਸਤੇ ਲੈ ਕੇ ਆਈ। ਨਾਈਸ, ਅੱਛਾ ਹੈ। ਕੜਾ ਇਸ ਲਈ ਲੈ ਕੇ ਆਈ ਕਿਉਂਕਿ ਕੜੇ ਆਲਰੇਡੀ ਮੈਂ ਪਾਏ ਹੋਏ ਆ। ਸੱਚ ਵੀ ਕੜੇ ਦੋ ਹੈਗੇ, ਇੱਕ ਇਹਦੇ ਚ ਹੈ। ਵੈਸੇ ਦੱਸਣ ਦਾ ਕੋਈ ਤੁਕ ਨਹੀਂ ਸੀ ਬਣਦਾ, ਪਰ ਫਿਰ ਵੀ ਮੈਂ ਦੱਸ ਦਿੱਤਾ, ਲੈ ਕੇ ਆਈ ਮੇਰੇ ਵਾਸਤੇ ਮੇਰੀ ਭੈਣ, ਤਾਂ ਦੱਸਣੀ ਸੀ। ਅਜੇ ਬਾਹਰ ਹੀ ਹੈ, ਆਇਆ ਨਹੀਂ। ਆਹਾਂ, ਫੋਨ ਆ ਗਿਆ ਲੱਗਦਾ ਕਿਸੇ ਦਾ। ਤਾਂ ਆਉਣੇ ਇਸ ਮੁੰਡੇ ਨੇ। ਕੀ ਹੈ, ਕੀ ਹੈ?
ਇਹਦੇ ਵਿੱਚ ਵੀ ਕੁਝ ਹੈਗਾ ਏ।
ਕੀ ਹੈ ਇਹਦੇ ਵਿੱਚ?
ਵਿੱਚ ਵੀ ਇਹ ਕੁਝ ਇਹਦੇ ਵਿੱਚ ਤੂੰ ਆ ਖਾ, ਤੇਰੇ ਕੰਮ ਦੀ ਚੀਜ਼ ਏ। ਪਾਪਾ ਨੇ ਘੱਲੇ ਸਪੈਸ਼ਲ।
ਇਹਦੇ ਵਿੱਚ ਕੀ ਹੈ? ਓਏ ਓਏ, ਫਿਸ ਗਿਆ ਓਏ। ਬੇਰੀ ਤੋਂ ਲਾਏ।
ਯੈਸ।
ਕਰੋ ਗਾਇਸ, ਬੇਰੋਂ ਬੇਰ ਹੋਇਆ ਪਿਆ ਹੈ। ਇੱਧਰ ਕੀ ਨਿਕਲਿਆ ਹੈ? ਓ, ਇਹ ਤਾਂ ਤੇਰੇ ਲਈ ਬਣਿਆ ਸੀ ਓਏ।
ਮੇਰੇ ਮੈਂ ਹੀ ਲੈ ਕੇ ਆਇਆ ਆਪਦੇ ਲਈ।
ਠੀਕ।
ਮੈਂ ਖੋਜ ਗਾਇਸ ਗਜਰੇਲਾ ਵੀ ਲੈ ਕੇ ਆਇਆ। ਚਾਰ ਹਿੱਸੇ ਕੀਤੇ ਪਏ ਨੇ।
ਪਾਪਾ ਨੇ ਕਰ ਨਿਸ਼ਾਨ ਲਾ ਕੇ ਨਿਸ਼ਾਨ ਲਾ ਕੇ ਘੱਲਿਆ।
1 2 3 4, ਹਾਂ।
ਓਹੋ, ਮਤਲਬ ਇਹਦੇ ਵਿੱਚੋਂ ਇੱਕ ਹਿੱਸਾ ਮੇਰਾ, ਇੱਕ ਉਹਦਾ ਜੀਨਤ ਦਾ, ਇੱਕ ਭਾਜੀ ਦਾ ਔਰ ਇੱਕ ਦੀਦੀ ਦਾ, ਐਸੇ ਹੀ ਨਾ?
ਬਿਲਕੁਲ ਬਿਲਕੁਲ।
चलो ठीक है। द्वार खोलें। ये कैसा द्वार है जो मुंह पे बंद हो रहा है, मुंह पे खुल रहा है जो?
रुक जा, रुक जा, पीछे आ जा। आइए मैम।
आ रही हूँ।
दोबारा।
गई। हाँ चल, रुक रुक, मैं जैसे आई वैसे ही आपको दिखाएगी कि मैं कैसे।
ये लड़की पागल है।
फॉर एग्जाम्पल, ये मेरे हाथ में फोन है ऐसे।
ਆ ਦੇਖੋ, ਗੰਦ ਪਾਉਣਾ ਤਾਂ ਜਵਾਕ ਟਿਕਦੇ ਹੀ।
ਉਹ ਗੰਦ ਪਾਣੀ ਜਾ ਕੇ ਨਾ।
ਕੁੰਡਾ ਨਹੀਂ ਲਾਉਣਾ। ਹੁਣੇ ਮੇਰੀਆਂ ਉਂਗਲਾਂ ਵਿੱਚ ਆ ਜਾਣੀਆਂ ਸੀ।
ਆਈਆਂ ਤੇ ਨਹੀਂ ਨਾ।
ਆ ਤਾਂ ਜਾਣੀਆਂ ਸੀ ਨਾ।
गाइस, देख, मेरी लुक कैसी लग रही है आपको?
अच्छी लग रही है, गुलाबी गुलाबी लग रही है।
गुलाबी गुलाबी नहीं, जैसे कि
ਮੈਨੂੰ ਲੱਗਾ ਸੀ ਪੈਰ ਮਾਰੂ।
हाँ।
ਨਹੀਂ, ਚੱਪਲਾਂ ਖਰਾਬ ਹੋ ਜਾਣੀਆਂ। ਚੱਲ ਤੁਰ। ਮੈਂ ਧੱਕਾ ਦੇ ਵੀ ਦੇਣਾ ਹੀ। ਬਚ ਗਈ।
ਲੋ ਗਾਇਸ, ਤੇ ਹੁਣ ਆਪਾਂ ਲੈਣ ਚੱਲੇ ਆਂ ਦੁੱਧ, ਕਿਉਂਕਿ ਆਪਣੇ ਚਾਹ ਪੀਣ ਦਾ ਬਹੁਤ ਮਨ ਕਰ ਰਿਹਾ ਹੈ। ਮੈਂ ਨਾ ਹੁਣ ਵਲੌਗ 'ਚ ਸਿਆਣੀ ਬਣ ਕੇ ਰਿਹਾ ਕਰਨਾ ਹੈ।
ਕਿਉਂ?
ਬਸ ਐਸੀ ਲੋਕ ਦੇਖਦੇ ਆ ਤੇ ਫਿਰ ਲੋਕ ਕਹਿੰਦੇ ਆ, ਹਾਂ, ਤੁਹਾਡੀ ਵੱਡੀ ਕੁੜੀ ਨਾਲੋਂ ਤੁਹਾਡੀ ਛੋਟੀ ਕੁੜੀ ਜ਼ਿਆਦਾ ਸਿਆਣੀ ਹੈ। ਫਿਰ I feel little bit jealousy.
Jealousy ਲੱਗੀ ਗਾਇਸ। ਮੈਂ ਕੱਲ, ਤੂੰ ਦੱਸਿਆ ਮੈਂ ਫਤਿਹਗੜ੍ਹ ਸਾਹਿਬ ਗਈ ਸੀ।
ਤੇ ਲੈ ਕੇ ਆਈ, ਮੈਂ ਦੱਸਿਆ, ਖਾਇਆ।
ਦਿਖਾਇਆ ਸੀ।
ਹਾਂ, ਇੱਕ ਆਪਣੇ ਵਾਸਤੇ ਲੈ ਕੇ ਆਈ, ਇੱਕ ਮੇਰੇ ਵਾਸਤੇ ਲੈ ਕੇ ਆਈ। ਇਹ ਮੇਰੇ ਵਾਲਾ, अपना भी दिखा।
ਹਲਾ ਪਾ ਕੇ ਵਿਖਾਉਣੀ।
ये इसके वाला दिखाए। पहुंच चुकी है जुराबे बहन की दुकान पे, तो अभी इसने ले लिया है जो जो सामान लेना था। यहाँ से हमने दूध दाध लेना था, लेके तो अभी हम चल रहे हैं वापस।
ਤੇ ਜੇਬ ਚ ਕੀ ਪਾ ਲਏ ਤੇ ਉੱਥੇ ਰੱਖ ਕੇ।
ਪਾਗਲੇ, ਖਾਲੀ ਹੈ ਜੇਬ ਮੇਰੀ। ਚੈੱਕ ਕਰੋ ਗਾਇਸ, ਮੈਂ ਚਾਕਲੇਟ ਉੱਥੇ ਰੱਖ ਤੀ, ਇਹਨੂੰ ਲੱਗਾ ਮੈਂ ਲੁਕੋ ਲਈ।
ਹੋਣੇ ਨੇ।
ਤੇ ਉਹ ਮੇਰੇ ਨੇ, ਭਾਈ ਦੇ ਥੋੜੀ ਚੱਕੇ ਨੇ। ਇਹਨੂੰ ਇੱਥੋਂ ਆਈ ਨੂੰ ਸਬਜ਼ੀਆਂ ਸੁਬਜ਼ੀਆਂ ਕੋਲੋਂ ਲੈ ਕੇ ਜਾਣਾ ਬਹੁਤ ਮੁਸ਼ਕਿਲ ਹੋਣੇ। ਠੇਲੇ ਤੇ ਖੜ੍ਹ ਕੇ ਸਬਜ਼ੀਆਂ ਲੈਣ ਵਾਸਤੇ ਇਹਦਾ ਦਿਮਾਗ ਹਿੱਲਿਆ ਹੋਇਆ ਹੈ। मैं जा रही हूँ खुद, आ जाना पैसे वैसे दे के। लेके जाना पड़ेगा साथ में, कुछ पैसे मेरे पास है। ओ my God, ये तो उधार करके आ जाएगी, ऐसी अजीब प्राणी है ये। तो आधी रात को हमारा सिलेंडर खत्म हो गया था, तो इसलिए हम सिलेंडर मंगवाया है। आ गया है सिलेंडर। और दो शोर जे जी बाहुबली। उठाएं, उठाएं, गुड। तो गाइस, सिलेंडर आ चुका है, अभी हमारी रोटी बनेगी। टाइम 11:30 हो गए। सिलेंडर अचानक ही हो गया ना खत्म, तो हम कुछ कर नहीं सके।
ਇਸੀ ਨਹੀਂ ਰਹੇ ਸੀ, ਰੋਜ਼ ਹੁੰਦਾ ਸੀ।
ਹਾਂ, ਅੱਜ ਹੋ ਜਾਣਾ, ਅੱਜ ਹੋ ਜਾਣਾ, ਅੱਜ ਹੋਣਾ। ਫਾਈਨਲੀ ਖਤਮ ਹੋ ਹੀ ਗਿਆ।
ਹਾਂ, ਇਹ ਵੀ ਕਹਿ ਸਕਦੇ ਹਾਂ।
ਹਾਂ ਵੀ ਫਿਰ ਇਹ ਹੋ ਜਾਂਦਾ ਵੀ ਚਲੋ।
ਫਾਈਨਲੀ ਖਤਮ ਹੋ ਹੀ ਗਿਆ। गेट को बंद करें, बाहर लॉक लगाएं।
ਹੈਲੋ ਗਾਇਸ, ਸਤਿ ਸ੍ਰੀ ਅਕਾਲ। ਖਿੱਲਰੇ ਹੋਏ ਜੁੰਡਿਆਂ ਦੇ ਨਾਲ ਤੇ ਸਵਾਗਤ ਹੈ ਤੁਹਾਡਾ ਸਾਡੀ ਰੋਟੀ ਖਾਣ ਵਿੱਚ। ਉਹ ਹੋਈ ਹੈ, ਮੈਂ ਕਿਹਾ ਬੱਕਰੀ। ਗਾਇਸ, ਰੋਟੀ ਖਾਵਾਂਗੇ ਹੁਣ। ਰੋਟੀ ਬਣ ਗਈ ਹੈ, ਸਾੜ ਸਾੜ ਕੇ ਰੋਟੀਆਂ ਲਾਈਆਂ ਕੁੜੀ ਨੇ। ਸਬਜ਼ੀ ਬਣਾਈ ਹੈ ਪੇਠੇ ਦੀ।
ਉਹ ਸਿਲੰਡਰ ਖਤਮ ਹੋ ਗਿਆ ਸੀ ਤੇ ਹੁਣ ਸਿਲੰਡਰ ਆਇਆ ਆ ਤੇ ਤਾਜ਼ਾ ਤਾਜ਼ਾ ਤੇਜ਼ ਚੱਲਦਾ ਹੁੰਦਾ ਨਾ ਗੈਸ।
ਅੱਛੀ ਬਣੀ, ਪਰ ਤੇਲ ਬਹੁਤ ਜ਼ਿਆਦਾ ਨਹੀਂ ਪਾਇਆ ਹੋਇਆ?
ਗਾਇਸ, ਇਹਨਾਂ ਨੇ ਕੋਈ ਨਾ ਕੋਈ ਨੁਕਸ ਤਾਂ ਕੱਢਣਾ ਹੀ ਹੁੰਦਾ ਹੈ।
अरे हमने भी तो बनाई थी कल, इतनी लाजवाब बनी थी।
ਸਾਡੇ ਟੱਬਰ ਨੂੰ। ਮੈਨੂੰ ਉਹ ਚੱਲ ਠੀਕ ਹੈ, ਬਹੁਤ ਸਵਾਦ ਬਣੀ ਸੀ।
ਨਹੀਂ, ਕੀ ਤੈਨੂੰ ਕੀ ਉਹ?
ਪਿਪਲੀ ਪਿਪਲੀ ਜੀ ਤੇ ਪਾਣੀ ਪਾਣੀ ਜਿਹਾ ਵਿੱਚ ਲੱਗਾ ਸੀਗਾ।
अपने जैसी बात ना किया कर, इतनी स्वाद बनी ही। ਐਨੀਵੇ ਗਾਇਜ਼, ਰੋਟੀ ਖਾਵਾਂਗੇ। ਮਿਲਦੇ ਆਪਾਂ ਕੱਲ ਵਾਲੇ ਵਲੌਗ ਚ। I hope ਤੁਹਾਨੂੰ ਅੱਜ ਵਾਲਾ ਵਲੌਗ ਵਧੀਆ ਲੱਗਿਆ ਹੋਵੇਗਾ, ਪਸੰਦ ਆਇਆ ਹੋਵੇਗਾ। ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰਨਾ ਨਾ ਭੁੱਲਿਓ ਤੇ ਜਿਹੜੇ ਵੀ ਹੁਣ ਤੱਕ ਇਹ ਵੀਡੀਓ ਵੇਖ ਰਹੇ ਨੇ, ਉਹਨਾਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਹੁਣ ਤੱਕ ਵੀਡੀਓ ਵੇਖ ਰਹੇ ਹੋ, ਹੁਣ ਤੱਕ ਸਾਡੀ ਬਕਵਾਸ ਝੱਲ ਰਹੇ ਹੋ। Thank you so much. Like ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ।